ਅਪਿਓ ਪੀਓ ਗਤ ਥੀਓ ਭਰਮਾ, ਕਹੋ ਨਾਨਕ ਅਜਰ ਜਰਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਇੱਕਵੇਂ ਅੰਗ ਦੀ ਗੁਰਬਾਣੀ ਦੇ ਵਿੱਚ ਗੁਰੂ ਅਰਜਨ ਸਾਹਿਬ ਦੁਆਰਾ ਰਚਿਤ ਇਹਨਾਂ ਪੰਕਤੀਆਂ ਚੋਂ ਸਾਨੂੰ ਇੱਕ ਐਸੀ ਆਤਮਿਕ ਅਵਸਥਾ ਦੇ ਬਾਰੇ ਜਾਣਨ ਨੂੰ ਮਿਲੇਗਾ ਜਿਹੜੀ ਕਦੇ ਬੁੱਢੀ ਨਹੀਂ ਹੁੰਦੀ। ਤੇ ਨਾਲ ਹੀ ਆਪਾਂ ਇਹ ਵੀ ਜਾਣਾਂਗੇ ਕਿ ਕਿਵੇਂ ਮਨੁੱਖ ਦੀਆਂ ਚਤੁਰਾਈਆਂ ਵਾਲੀ ਸਿਆਣਪ ਵਾਲੀ ਬਿਰਤੀ ਦੇ ਵਿੱਚੋਂ ਹੀ ਮਨੁੱਖ ਦੀਆਂ ਚਿੰਤਾਵਾਂ ਉਪਜਦੀਆਂ ਨੇ। ਆਓ ਸ਼ੁਰੂ ਕਰੀਏ। ਜੈਤਸਰੀ ਮਹਿਲਾ ਪੰਜਵਾਂ ਘਰ ਚੌਥਾ ਦੋ ਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਬ ਮੈਂ ਸੁਖ ਪਾਇਓ ਗੁਰ ਆਗ, ਤਜੀ ਸਿਆਣਪ ਚਿੰਤ ਵਿਸਾਰੀ, ਅਹੰ ਛੋਡਿਓ ਹੈ ਤਿਆਗ। ਰਹਾਉ। ਗੁਰੂ ਅਰਜਨ ਸਾਹਿਬ ਕਹਿੰਦੇ, ਅਬ ਮੈਂ ਸੁਖ ਪਾਇਓ ਗੁਰ ਆਗ, ਹੁਣ ਮੈਂ ਗੁਰੂ ਦੀ ਆਗਿਆ ਦੇ ਵਿੱਚ ਤੁਰ ਕੇ ਆਨੰਦ ਪ੍ਰਾਪਤ ਕਰ ਲਿਆ ਹੈ। ਤਜੀ ਸਿਆਣਪ ਚਿੰਤ ਵਿਸਾਰੀ, ਆਪਣੀ ਚਤੁਰਾਈ ਛੱਡ ਦਿੱਤੀ ਹੈ, ਚਿੰਤਾ ਭੁਲਾ ਦਿੱਤੀ ਹੈ। ਦਰਅਸਲ ਇਹ ਦੋਨੋਂ ਆਪਸ ਦੇ ਵਿੱਚ ਜੁੜੀਆਂ ਨੇ। ਸਾਡੀਆਂ ਚਿੰਤਾਵਾਂ ਸਾਡੀਆਂ ਚਤੁਰਾਈਆਂ ਦੇ ਵਿੱਚੋਂ ਉਪਜਦੀਆਂ ਨੇ, ਸਾਡੀਆਂ ਸਿਆਣਪਾਂ ਦੇ ਵਿੱਚੋਂ ਉਪਜਦੀਆਂ ਨੇ। ਸੁਣਨ ਨੂੰ ਗੱਲ ਬੜੀ ਅਨੋਖੀ ਲੱਗਦੀ ਹੈ। ਜਦੋਂ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਚਤੁਰਾਈ, ਸਾਡੀ ਚਤੁਰਾਈ, ਸਾਡੀ ਸਿਆਣਪ ਦਾ ਜ਼ਿਕਰ ਆਉਂਦਾ ਹੈ, ਤਾਂ ਉਹ ਹੁੰਦਾ ਹੈ ਕਿ ਅਸੀਂ ਪਰਮਾਤਮਾ ਦੀ ਰਜ਼ਾ ਨੂੰ ਨਾ ਮੰਨ ਕੇ ਆਪਣੇ ਆਪ ਨੂੰ ਵੱਧ ਮੰਨਦੇ ਹਾਂ। ਕਿ ਜਿਹੜਾ ਮਨੁੱਖ ਕਹਿੰਦਾ ਨਾ ਕਿ ਮੈਂ ਆਪਣੀ ਜ਼ਿੰਦਗੀ ਨੂੰ ਆਪਣੇ ਹਿਸਾਬ ਨਾਲ ਜਿਉਂ ਰਿਹਾ, ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਲੈ ਰਿਹਾ, ਮੈਂ ਸਿਆਣਾ। ਬੜਾ ਸੋਚ ਵਿਚਾਰ ਕਰਕੇ ਮਨੁੱਖ ਫੈਸਲੇ ਲੈਂਦਾ, ਆਪਦੇ ਆਪ ਨੂੰ ਬੜਾ ਚਤੁਰ ਸਮਝਦਾ। ਕੋਈ ਫੈਸਲਾ ਲੈਣਾ ਹੋਵੇ ਉਹਦੇ ਵੱਖ-ਵੱਖ ਤਰ੍ਹਾਂ ਦੇ ਪੱਖਾਂ ਨੂੰ ਵਿਚਾਰਦਾ ਕਿ ਜੇ ਇੰਜ ਹੋਇਆ ਤੇ ਇੰਜ ਹੋ ਸਕਦਾ ਹੈ, ਇੰਜ ਹੋਇਆ ਤੇ ਉਂਝ ਹੋ ਸਕਦਾ ਹੈ। ਪਰ ਜਿਹੜੀ ਗੱਲ ਨੂੰ ਨਹੀਂ ਸਮਝਦਾ ਉਹ ਇਹ ਹੈ ਕਿ ਪਰਦੇ ਦੇ ਪਿੱਛੇ ਉਹ ਪਰਮਾਤਮਾ ਇਹ ਸਾਰੀਆਂ ਸੋਚਾਂ ਸਾਡੇ ਤੋਂ ਸੁਚਵਾ ਰਿਹਾ ਹੈ। ਤੇ ਕਿਉਂਕਿ ਇਸ ਗੱਲ ਨੂੰ ਨਹੀਂ ਸਮਝਦਾ, ਇਸੇ ਕਰਕੇ ਉਹਦੀਆਂ ਸਿਆਣਪਾਂ ਦੇ ਵਿੱਚੋਂ, ਮਨੁੱਖ ਦੀਆਂ ਸਿਆਣਪਾਂ ਚਤੁਰਾਈਆਂ ਦੇ ਵਿੱਚੋਂ ਚਿੰਤਾ ਉਪਜਦੀ ਹੈ। ਚਿੰਤਾ ਕਿਉਂ ਹੁੰਦੀ ਹੈ? ਕਿਉਂਕਿ ਉਹਨੂੰ ਲੱਗਦਾ ਕਿ ਮੈਂ ਇੰਨੀ ਸਿਆਣਪ ਦੇ ਨਾਲ ਇੰਨਾ ਸੋਚ ਵਿਚਾਰ ਕੇ ਇਹ ਕੋਈ ਫੈਸਲਾ ਲਿਆ ਸੀ, ਹੁਣ ਇਹਦਾ ਨਤੀਜਾ ਪਤਾ ਨਹੀਂ ਕਿੱਦਾਂ ਦਾ ਆਊਗਾ, ਚਿੰਤਤ ਹੋ ਜਾਂਦਾ।
ਜੇ ਨਤੀਜਾ ਉੱਦਾਂ ਦਾ ਨਾ ਆਵੇ ਜਿੱਦਾਂ ਦਾ ਉਹਨੇ ਸੋਚਿਆ ਸੀ, ਵਿਚਾਰਿਆ ਸੀ, ਤਾਂ ਚਿੰਤਤ ਹੋ ਜਾਂਦਾ ਕਿ ਇਹ ਨਤੀਜਾ ਇੱਦਾਂ ਆਇਆ ਕਿਉਂ ਨਹੀਂ, ਮੈਂ ਤਾਂ ਬੜਾ ਸੋਚ ਵਿਚਾਰ ਕੇ ਫੈਸਲਾ ਲਿਆ ਸੀ। ਹੁਣ ਦੂਜੇ ਪਾਸੇ ਜਦੋਂ ਅਸੀਂ ਗੁਰੂ ਦੀ ਆਗਿਆ 'ਚ ਆ ਗਏ, ਗੁਰੂ ਦੀਆਂ ਸਿੱਖਿਆਵਾਂ ਨੂੰ ਸੁਣ ਕੇ ਸਮਝ ਕੇ ਉਸ ਪਰਮਾਤਮਾ ਦੀ ਰਜ਼ਾ ਨੂੰ ਮੰਨ ਲਿਆ ਕਿ ਜਿਹੜੀ ਵੀ ਸੋਚ ਵਿਚਾਰ ਮੇਰੇ ਮਨ ਦੇ ਵਿੱਚ ਉਪਜਦੀ ਪਈ ਹੈ ਉਹ ਪਰਮਾਤਮਾ ਦੀ ਦੇਣ ਹੈ। ਉਹ ਪਰਮਾਤਮਾ ਮੇਰੇ ਤੋਂ ਇਹ ਸੋਚਾਂ ਕਰਵਾ ਰਿਹਾ, ਉਹ ਮੇਰੇ ਤੋਂ ਕਿਸੇ ਵੀ ਫੈਸਲਾ ਲੈਣ ਤੋਂ ਪਹਿਲਾਂ ਵਿਚਾਰਾਂ ਕਰਵਾ ਰਿਹਾ, ਤੇ ਜਿਹੜੇ ਨਤੀਜੇ ਮਿਲਣੇ ਆ ਉਹ ਵੀ ਉਸ ਪਰਮਾਤਮਾ ਦੇ ਹੁਕਮ ਅਧੀਨ ਉਹਦੀ ਬਖਸ਼ਿਸ਼ ਅਨੁਸਾਰ ਹੀ ਮਿਲਣੇ ਆ। ਸਾਡੇ ਅੰਦਰ ਛੁਪ ਕੇ ਫੈਸਲਾ ਵੀ ਉਹ ਪਰਮਾਤਮਾ ਲੈ ਰਿਹਾ ਹੈ, ਉਸ ਫੈਸਲੇ ਦੇ ਨਤੀਜੇ ਵੀ ਉਹ ਪਰਮਾਤਮਾ ਨਿਰਧਾਰਤ ਕਰ ਰਿਹਾ। ਇਹ ਗੱਲ ਜਦੋਂ ਸਾਡੇ ਹਿਰਦਿਆਂ ਦੇ ਵਿੱਚ, ਸਾਡੇ ਮਨਾਂ ਦੇ ਵਿੱਚ ਘਰ ਕਰ ਗਈ, ਚਿੰਤਾ ਤੇ ਆਪੇ ਵਿਸਰ ਜਾਂਦੀ ਹੈ। ਤੇ ਇਕੱਲੀ ਚਿੰਤਾ ਨਹੀਂ ਵਿਸਰਦੀ, ਅਹਮ ਛੋਡਿਓ ਹੈ ਤਿਆਗ, ਅਹੰਕਾਰ ਵੀ ਮਿਟ ਜਾਂਦਾ, ਕਿਉਂਕਿ ਹੁਣ ਉਹ ਗੱਲ ਤੇ ਫਿਰ ਰਹਿ ਨਹੀਂ ਗਈ ਕਿ ਮੈਂ ਫੈਸਲਾ ਲੈ ਰਿਹਾ। ਜੋ ਦੇਖੋ ਤੋ ਸਗਲ ਮੋਹਿ ਮੋਹਿਓ, ਤੋ ਸ਼ਰਨ ਪਰਿਓ ਗੁਰ ਭਾਗ। ਕਰ ਕਿਰਪਾ ਟਹਿਲ ਹਰ ਲਾਇਓ, ਤਉ ਜਮ ਛੋਡੀ ਮੋਰੀ ਲਾਗ। ਹੇ ਭਾਈ, ਜਦੋਂ ਮੈਂ ਵੇਖਦਾ ਹਾਂ ਕਿ ਸਾਰੀ ਲੁਕਾਈ ਮੋਹ ਦੇ ਵਿੱਚ ਫਸੀ ਹੋਈ ਹੈ, ਤਦੋਂ ਮੈਂ ਭੱਜ ਕੇ ਗੁਰੂ ਦੀ ਸ਼ਰਨ ਜਾ ਪਿਆ। ਗੁਰੂ ਨੇ ਕਿਰਪਾ ਕਰਕੇ ਮੈਨੂੰ ਪ੍ਰਮਾਤਮਾ ਦੀ ਸੇਵਾ ਭਗਤੀ ਦੇ ਵਿੱਚ ਜੋੜ ਦਿੱਤਾ ਤੇ ਤਦੋਂ ਕਿਤੇ ਜਾ ਕੇ ਜਮਰਾਜ ਨੇ ਮੇਰਾ ਖਹਿੜਾ ਛੱਡ ਦਿੱਤਾ। ਹਰ ਤਰ੍ਹਾਂ ਦੇ ਡਰ ਮੇਰੇ ਅੰਦਰੋਂ ਖਤਮ ਹੋ ਗਏ। ਜਮਰਾਜ ਨੇ ਖਹਿੜਾ ਛੱਡਣਾ ਭਾਵ ਕਿ ਮੇਰੇ ਅੰਦਰੋਂ ਹਰ ਤਰ੍ਹਾਂ ਦਾ ਡਰ ਖਤਮ ਹੋ ਗਿਆ। ਤਰਿਓ ਸਾਗਰ ਪਾਵਕ ਕੋ ਜੋ, ਸੰਤ ਭੇਟੇ ਵੱਡ ਭਾਗ। ਜਨ ਨਾਨਕ ਸਰਬ ਸੁਖ ਪਾਏ, ਮੋਰੋ ਹਰ ਚਰਨੀ ਚਿਤ ਲਾਗ। ਜਦੋਂ ਵੱਡੀ ਕਿਸਮਤ ਦੇ ਨਾਲ ਮੈਨੂੰ ਗੁਰੂ ਮਿਲ ਪਏ ਤਾਂ ਮੈਂ ਵਿਕਾਰਾਂ ਦੀ ਅੱਗ ਦਾ ਸਮੁੰਦਰ ਤਰ ਲਿਆ। ਹੇ ਦਾਸ ਨਾਨਕ, ਆਖੋ ਕਿ ਹੁਣ ਕਿਉਂਕਿ ਮੈਨੂੰ ਗੁਰੂ ਮਿਲ ਪਿਆ ਤਾਂ ਮੈਂ ਸਾਰੇ ਹੀ ਸੁੱਖ ਪ੍ਰਾਪਤ ਕਰ ਲਏ ਨੇ। ਮੇਰਾ ਮਨ ਪ੍ਰਭੂ ਦੇ ਚਰਨਾਂ ਵਿੱਚ ਜੁੜਿਆ। ਜੈਤਸਰੀ ਮਹਿਲਾ ਪੰਜਵਾਂ। ਮਨ ਮਹਿ ਸਤਿਗੁਰ ਧਿਆਨ ਧਰਾ, ਦ੍ਰਿੜਿਓ ਗਿਆਨ ਮੰਤਰ ਹਰ ਨਾਮਾ। ਪ੍ਰਭ ਜੀਓ ਮਇਆ ਕਰਾ। ਰਹਾਉ।
ਹੇ ਭਾਈ, ਜਦੋਂ ਮੈਂ ਗੁਰੂ ਦੇ ਚਰਨਾਂ ਦਾ ਧਿਆਨ ਆਪਣੇ ਮਨ ਵਿੱਚ ਧਰਿਆ, ਪ੍ਰਮਾਤਮਾ ਨੇ ਮੇਰੇ ਤੇ ਮਿਹਰ ਕਰ ਦਿੱਤੀ। ਮੈਂ ਪ੍ਰਮਾਤਮਾ ਦਾ ਨਾਮ ਮੰਤਰ ਹਿਰਦੇ ਵਿੱਚ ਟਿਕਾ ਲਿਆ ਤੇ ਆਤਮਿਕ ਜੀਵਨ ਦੀ ਸੂਝ ਹਿਰਦੇ ਵਿੱਚ ਪੱਕੀ ਕਰ ਲਈ। ਆਤਮਿਕ ਜੀਵਨ ਦੀ ਸੂਝ ਤੋਂ ਭਾਵ ਇਹ ਗੱਲ ਹਿਰਦੇ 'ਚ ਪੱਕੀ ਕਰ ਲਈ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਜ਼ਿੰਦਗੀ ਦੇ ਵਿੱਚ ਅਸਲ ਆਨੰਦ ਬਖਸ਼ਦੀਆਂ ਤੇ ਕਿਹੜੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਹੋਸ਼ੀਆਂ ਖੁਸ਼ੀਆਂ ਬਖਸ਼ਦੀਆਂ। ਇਹਨਾਂ ਦੋਹਾਂ ਦਾ ਫਰਕ ਜਿਹੜਾ ਉਹ ਮੇਰੇ ਹਿਰਦੇ 'ਚ ਪੱਕਾ ਹੋ ਗਿਆ ਜਦੋਂ ਤੋਂ ਮੈਂ ਗੁਰੂ ਦੇ ਲੜ ਲੱਗਿਆ ਤੇ ਪ੍ਰਮਾਤਮਾ ਦਾ ਨਾਮ ਮੰਤਰ ਹਿਰਦੇ ਵਿੱਚ ਵਸਾਇਆ। ਕਾਲ ਜਾਲ ਅਰ ਮਹਾ ਜੰਜਾਲਾ, ਛੁਟਕੇ ਜਮਹਿ ਡਰਾ। ਆਇਓ ਦੁਖ ਹਰਨ ਸ਼ਰਨ ਕਰੁਣਾਪਤ, ਗਹਿਓ ਚਰਨ ਆਸਰਾ। ਹੇ ਭਾਈ, ਗੁਰੂ ਦੀ ਸਹਾਇਤਾ ਨਾਲ ਮੈਂ ਦੁੱਖਾਂ ਦੇ ਨਾਸ ਕਰਨ ਵਾਲੇ ਪ੍ਰਭੂ ਦੀ ਸ਼ਰਨ ਆ ਪਿਆ। ਤਰਸ ਦੇ ਮਾਲਕ ਹਰੀ ਦਾ ਮੈਂ ਆਸਰਾ ਲੈ ਲਿਆ। ਆਤਮਿਕ ਮੌਤ ਲਿਆਉਣ ਵਾਲੀਆਂ ਮੇਰੀਆਂ ਸਾਰੀਆਂ ਹੀ ਫਾਹੀਆਂ ਟੁੱਟ ਗਈਆਂ। ਮਾਇਆ ਦੇ ਵੱਡੇ ਜੰਜਾਲ ਮੁੱਕ ਗਏ, ਜਮਾਂ ਦਾ ਡਰ ਦੂਰ ਹੋ ਗਿਆ। ਇਹ ਦੁਨੀਆਂਦਾਰੀ ਦਾ ਜਿਹੜਾ ਮੋਹ ਹੈ ਜਿਹਦੇ 'ਚ ਅਸੀਂ ਫਸੇ ਹੋਏ ਹਾਂ, ਇਹ ਆਤਮਿਕ ਮੌਤ ਲਿਆਉਣ ਵਾਲੀਆਂ ਫਾਹੀਆਂ ਨੇ। ਇਸ ਮਾਇਕ ਮੋਹ ਵਾਲੀ ਜ਼ਿੰਦਗੀ ਦੇ ਵਿੱਚ ਪੈਰ ਪੈਰ ਤੇ ਆਤਮਿਕ ਮੌਤ ਖੜੀ ਹੈ। ਕਿਸੇ ਨੇ ਸਾਨੂੰ ਮਾੜਾ ਜਿਹਾ ਉੱਚਾ ਬੋਲਤਾ, ਸਾਡੀ ਇੱਛਾ ਦੇ ਅਨੁਸਾਰ ਸਾਡੇ ਨਾਲ ਵਿਵਹਾਰ ਨਾ ਕੀਤਾ, ਅਸੀਂ ਅੰਦਰੋਂ ਮਰ ਜਾਂਦੇ ਹਾਂ, ਬੁਝ ਜਾਂਦੇ ਹਾਂ, ਸਾਡਾ ਮੂੰਹ ਬਣ ਜਾਂਦਾ ਹੈ। ਕੋਈ ਨੁਕਸਾਨ ਹੋ ਗਿਆ, ਕੋਈ ਬਿਮਾਰ ਹੋ ਗਏ, ਇੱਦਾਂ ਦੀਆਂ ਛੋਟੀਆਂ ਵੱਡੀਆਂ ਚੀਜ਼ਾਂ ਪੈਰ ਪੈਰ ਤੇ ਖੜੀਆਂ ਨੇ, ਜ਼ਿੰਦਗੀ ਦੇ ਹਰ ਮੋੜ ਤੇ ਸਾਡਾ ਇੰਤਜ਼ਾਰ ਕਰਦੀਆਂ ਨੇ। ਜੇ ਅਸੀਂ ਮਾਇਕ ਮੋਹ ਵਾਲੀ ਜ਼ਿੰਦਗੀ ਜਿਉਂ ਰਹੇ ਹਾਂ ਤਾਂ ਹਰ ਐਸੀ ਘਟਨਾ ਆਤਮਿਕ ਮੌਤ ਹੈ ਤੇ ਇੱਕ ਦਿਨ ਦੇ ਵਿੱਚ ਅਸੀਂ ਪਤਾ ਨਹੀਂ ਕਿੰਨੇ ਵਾਰ ਮਰ ਜਾਂਦੇ ਹਾਂ। ਪਰ ਦੂਜੇ ਪਾਸੇ ਜੇ ਆਤਮਿਕ ਜੀਵਨ ਦੀ ਸੂਝ ਹੈ, ਜੇ ਗੁਰੂ ਦੇ ਲੜ ਲੱਗ ਗਏ ਹਾਂ, ਗੁਰੂ ਦੀਆਂ ਸਿੱਖਿਆਵਾਂ ਨੂੰ ਸਮਝ ਲਿਆ ਹੈ, ਪਰਮਾਤਮਾ ਦੀ ਰਜ਼ਾ ਦੇ ਫਲਸਫੇ ਨੂੰ ਆਪਣੇ ਹਿਰਦੇ 'ਚ ਵਸਾ ਲਿਆ, ਤਾਂ ਇਹ ਆਤਮਿਕ ਮੌਤ ਜਿਹੜੀ ਹੈ ਨੱਠ ਜਾਂਦੀ ਹੈ, ਨੇੜੇ ਤੇੜੇ ਨਹੀਂ ਢੁੱਕਦੀ। ਜਮਾਂ ਦਾ ਜਿਹੜਾ ਡਰ ਹੈ ਉਹ ਦੂਰ ਹੋ ਜਾਂਦਾ ਹੈ। ਨਾਵ ਰੂਪ ਭਇਓ ਸਾਧ ਸੰਗ, ਭਵ ਨਿਧ ਪਾਰ ਪਰਾ। ਅਪਿਓ ਪੀਓ ਗਤ ਥੀਓ ਭਰਮਾ, ਕਹੋ ਨਾਨਕ ਅਜਰ ਜਰਾ।
ਹੇ ਭਾਈ, ਗੁਰੂ ਦੀ ਸੰਗਤ ਨੇ ਮੇਰੇ ਵਾਸਤੇ ਬੇੜੀ ਦਾ ਕੰਮ ਕੀਤਾ। ਇਸ ਬੇੜੀ ਦੇ ਵਿੱਚ ਸਵਾਰ ਹੋ ਕੇ, ਇਸ ਕਿਸ਼ਤੀ ਦੇ ਵਿੱਚ, ਨਾਵ ਦੇ ਵਿੱਚ ਸਵਾਰ ਹੋ ਕੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ ਹਾਂ। ਹੇ ਨਾਨਕ ਆਖੋ, ਮੈਂ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਪੀ ਲਿਆ ਹੈ, ਉਹਦੇ ਨਾਲ ਮੇਰੇ ਮਨ ਦੀ ਭਟਕਣਾ ਦੂਰ ਹੋ ਗਈ ਹੈ। ਮੈਂ ਐਸਾ ਆਤਮਿਕ ਦਰਜਾ, ਐਸੀ ਆਤਮਿਕ ਅਵਸਥਾ ਹਾਸਲ ਕਰ ਲਈ ਜਿਹਨੂੰ ਬੁਢੇਪਾ ਨਹੀਂ ਆ ਸਕਦਾ। ਹੁਣ ਮਾਇਕ ਮੋਹ ਵਾਲੀ ਜ਼ਿੰਦਗੀ ਦੇ ਵਿੱਚ ਸਾਡੇ ਸਿਰਫ ਦੁੱਖ ਨਹੀਂ ਆਉਂਦੇ, ਸਿਰਫ ਆਤਮਿਕ ਮੌਤ ਲਿਆਉਣ ਵਾਲੀਆਂ ਘਟਨਾਵਾਂ ਨਹੀਂ ਹੁੰਦੀਆਂ, ਖੁਸ਼ੀਆਂ ਦੇਣ ਵਾਲੀਆਂ ਘਟਨਾਵਾਂ ਵੀ ਵਾਪਰਦੀਆਂ। ਜਦੋਂ ਐਸਾ ਕੁਝ ਵਾਪਰਦਾ ਜਿਹੜਾ ਸਾਨੂੰ ਖੁਸ਼ ਕਰਦਾ, ਆਨੰਦਿਤ ਕਰਦਾ, ਤਾਂ ਉਹ ਘਟਨਾ ਖੁਸ਼ੀ ਵਾਲੀ ਸਾਡੀ ਮਾਨਸਿਕ ਅਵਸਥਾ ਬਣਾ ਦਿੰਦੀ ਹੈ। ਪਰ ਉਹ ਮਾਨਸਿਕ ਅਵਸਥਾ ਨੂੰ ਬੁਢੇਪਾ ਵੀ ਆ ਜਾਂਦਾ ਹੈ, ਭਾਵ ਕਿ ਕੁਛ ਚਿਰ ਉਹ ਰਹਿੰਦੀ ਹੈ ਤੇ ਫਿਰ ਤੋਂ ਅਸੀਂ ਕਿਸੇ ਹੋਰ ਅਵਸਥਾ ਦੇ ਵਿੱਚ ਵੜ ਜਾਂਦੇ ਹਾਂ। ਉਹੀ ਜੋ ਆਪਾਂ ਹੁਣੇ ਗੱਲ ਕੀਤੀ ਕਿ ਕੋਈ ਉੱਚਾ ਨੀਵਾਂ ਬੋਲ ਗਿਆ ਜਾਂ ਕੁਝ ਦੁਖਦਾਇਕ ਘਟਨਾ ਹੋ ਗਈ, ਤਾਂ ਹੁਣ ਉਹ ਜਿਹੜੀ ਆਤਮਿਕ ਆਨੰਦ ਵਾਲੀ ਅਵਸਥਾ ਸੀਗੀ ਉਹਨੂੰ ਬੁਢਾਪਾ ਆ ਗਿਆ, ਉਹ ਮਰ ਗਈ, ਹੁਣ ਅਸੀਂ ਦੁੱਖ ਵਾਲੀ ਅਵਸਥਾ 'ਚ ਚੱਲ ਗਏ। ਪਰ ਪਰਮਾਤਮਾ ਦਾ ਨਾਮ ਜਲ ਪੀ ਕੇ ਜਿਹੜੀ ਉਹ ਉੱਤਮ ਆਤਮਿਕ ਅਵਸਥਾ ਬਣ ਜਾਂਦੀ ਹੈ, ਉਹਨੂੰ ਕਦੇ ਬੁਢੇਪਾ ਨਹੀਂ ਆਉਂਦਾ। ਉਹ ਜੇ ਇੱਕ ਵਾਰ ਤੁਹਾਡੀ ਬਣ ਗਈ, ਫਿਰ ਉਹ ਸਦਾ ਹੀ ਕਾਇਮ ਰਹਿਣੀ ਹੈ। ਫਿਰ ਤੁਸੀਂ ਸਦਾ ਹੀ ਉਸ ਆਨੰਦਿਤ ਸੁਰਖਰੂ ਅਵਸਥਾ ਦੇ ਵਿੱਚ ਰਹੋਗੇ, ਜਿੱਥੇ ਕੋਈ ਚਿੰਤਾ ਨਹੀਂ, ਕੋਈ ਡਰ ਨਹੀਂ। ਜੈਤਸਰੀ ਮਹਿਲਾ ਪੰਜਵਾਂ। ਜਾਂ ਕਉ ਭਏ ਗੋਬਿੰਦ ਸਹਾਈ, ਸੁਖ ਸਹਿਜ ਆਨੰਦ ਸਗਲ ਸਿਉ, ਵਾ ਕਉ ਬਿਆਦ ਨਾ ਕਾਈ। ਰਹਾਉ। ਹੇ ਭਾਈ, ਜਿਨ੍ਹਾਂ ਮਨੁੱਖਾਂ ਵਾਸਤੇ ਪਰਮਾਤਮਾ ਮਦਦਗਾਰ ਬਣ ਜਾਂਦਾ ਹੈ, ਭਾਵ ਕਿ ਜਿਹੜੇ ਮਨੁੱਖ ਇਸ ਗੱਲ ਨੂੰ ਮੰਨਣ ਲੱਗ ਜਾਂਦੇ ਹੈ ਕਿ ਪਰਮਾਤਮਾ ਹੀ ਉਹਨਾਂ ਦੀ ਜ਼ਿੰਦਗੀ ਨੂੰ ਚਲਾ ਰਿਹਾ ਹੈ, ਪਰਮਾਤਮਾ ਹੀ ਉਹਨਾਂ ਦਾ ਮਦਦਗਾਰ ਹੈ, ਉਹਨਾਂ ਦੀ ਉਮਰ ਆਤਮਿਕ ਅਡੋਲਤਾ ਤੇ ਸੁੱਖਾਂ ਆਨੰਦਾਂ ਦੇ ਨਾਲ ਬੀਤਦੀ ਹੈ। ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਨਹੀਂ ਪਾਉਂਦਾ। ਇੱਥੇ ਸਰੀਰਕ ਰੋਗ ਦੀ ਗੱਲ ਨਹੀਂ ਹੋ ਰਹੀ, ਮਾਨਸਿਕ ਰੋਗਾਂ ਦੀ ਗੱਲ ਹੋ ਰਹੀ ਹੈ। ਚਿੰਤਾ, ਹੰਕਾਰ, ਵਿਕਾਰੀ ਬਿਰਤੀ ਵਰਗੇ ਆਤਮਿਕ ਰੋਗ, ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਦਦਗਾਰ ਮੰਨ ਲਿਆ, ਉਹਨਾਂ ਨੂੰ ਇਹ ਰੋਗ ਨਹੀਂ ਵਿਆਪਦੇ। ਦੀਸੈ ਸਭ ਸੰਗ ਰਹੈ ਅਲੇਪਾ, ਨਹਿ ਵਿਆਪੈ ਉਨ ਮਾਈ। ਏਕੈ ਰੰਗ ਤਤ ਕੇ ਬੇਤੇ, ਸਤਿਗੁਰ ਤੇ ਬੁੱਧ ਪਾਈ। ਹੇ ਭਾਈ, ਉਹ ਮਨੁੱਖ ਜਿਨ੍ਹਾਂ ਨੇ ਪ੍ਰਮਾਤਮਾ ਨੂੰ ਮਦਦਗਾਰ ਮੰਨ ਲਿਆ, ਉਹ ਮਨੁੱਖ ਸਭਨਾਂ ਦੇ ਨਾਲ ਵਰਤਦੇ ਦਿਸਦੇ ਨੇ। ਕਿਸੇ ਨਾਲ ਉਹਨਾਂ ਦਾ ਹੱਦੋਂ ਵੱਧ ਮੁਹੱਬਤ ਨਹੀਂ, ਪਿਆਰ ਨਹੀਂ, ਤੇ ਕਿਸੇ ਦੇ ਨਾਲ ਵੀ ਉਹਨਾਂ ਦਾ ਕੋਈ ਵੈਰ ਵਿਰੋਧ ਨਹੀਂ। ਸਭਨਾਂ ਦੇ ਨਾਲ ਵਰਤਦੇ ਦਿਸਦੇ ਨੇ, ਮਾਇਆ ਤੋਂ, ਮੋਹ ਤੋਂ ਨਿਰਲੇਪ ਰਹਿੰਦੇ ਆ। ਕਿਸੇ ਦੇ ਨਾਲ ਖੜਨ ਦੀ ਗੱਲ ਹੋਵੇ ਖੜਦੇ ਵੀ ਨੇ, ਕਿਸੇ ਨੂੰ ਸਮਝਾਉਣ ਦੀ ਗੱਲ ਹੋਵੇ ਉਹਨੂੰ ਸਮਝਾਉਂਦੇ ਵੀ ਨੇ, ਕਿਸੇ ਨੂੰ ਝਿੜਕਣਾ ਪਵੇ ਝਿੜਕ ਵੀ ਦਿੰਦੇ ਨੇ, ਪਰ ਕਿਸੇ ਦਾ ਕੋਈ ਨੁਕਸਾਨ ਹੋ ਜੇ, ਆਪਣਾ ਕੋਈ ਨੁਕਸਾਨ ਹੋ ਜੇ ਤਾਂ ਝੁਰਦੇ ਨਹੀਂ, ਚਿੰਤਤ ਨਹੀਂ ਹੁੰਦੇ, ਡਰਦੇ ਨਹੀਂ, ਬਸ ਉਹਦੀ ਰਜ਼ਾ ਦੇ ਵਿੱਚ ਵਿਸ਼ਵਾਸ ਰੱਖਦੇ ਆ। ਵਰਤਦੇ ਸਭਨਾਂ ਨਾਲ ਹੈ, ਪਰ ਇਸ ਹੱਦ ਤੱਕ ਕਿਸੇ ਨਾਲ ਨਹੀਂ ਮੋਹ ਦੇ ਵਿੱਚ ਫਸੇ ਹੋਏ ਕਿ ਜੇ ਉਹ ਇਨਸਾਨ ਖੁੱਸ ਜੇ ਤੇ ਇਹ ਚਿੰਤਤ ਹੋ ਜਾਣਗੇ ਜਾਂ ਝੁਰਨ ਲੱਗ ਜਾਣਗੇ। ਅਜਿਹੇ ਮਨੁੱਖਾਂ ਦੇ ਉੱਤੇ ਮਾਇਆ ਆਪਣਾ ਜ਼ੋਰ ਨਹੀਂ ਪਾ ਸਕਦੀ। ਏਕੈ ਰੰਗ ਤਤ ਕੇ ਬੇਤੇ, ਅਜਿਹੇ ਜਿਹੜੇ ਮਨੁੱਖ ਨੇ ਇੱਕ ਪਰਮਾਤਮਾ ਦੇ ਪ੍ਰੇਮ 'ਚ ਟਿਕੇ ਰਹਿੰਦੇ ਆ, ਜੀਵਨ ਦੀ ਅਸਲੀਅਤ ਜਾਣਨ ਵਾਲੇ ਬਣ ਜਾਂਦੇ ਆ। ਇਹ ਅਕਲ ਉਹਨਾਂ ਨੂੰ ਗੁਰੂ ਪਾਸੋਂ ਪ੍ਰਾਪਤ ਹੁੰਦੀ ਹੈ। ਦਇਆ ਮਇਆ ਕਿਰਪਾ ਠਾਕੁਰ ਕੀ, ਸੇਈ ਸੰਤ ਸ਼ੁਭਾਈ। ਤਿਨ ਕੈ ਸੰਗ ਨਾਨਕ ਨਿਸਤਰੀਐ, ਜਿਨ ਰਸ ਰਸ ਹਰ ਗੁਣ ਗਾਈ। ਹੇ ਨਾਨਕ, ਉਹੀ ਮਨੁੱਖ ਪ੍ਰੇਮ ਭਰੇ ਹਿਰਦੇ ਵਾਲੇ ਸੰਤ ਬਣ ਜਾਂਦੇ ਨੇ ਜਿਨ੍ਹਾਂ ਉੱਤੇ ਮਾਲਕ ਪ੍ਰਭੂ ਦੀ ਕਿਰਪਾ, ਮਿਹਰ, ਦਇਆ ਹੁੰਦੀ ਹੈ। ਜਿਹੜੇ ਮਨੁੱਖ ਸਦਾ ਪ੍ਰੇਮ ਦੇ ਨਾਲ ਪ੍ਰਮਾਤਮਾ ਦੇ ਗੁਣ ਗਾਉਂਦੇ ਹੈ, ਉਹਨਾਂ ਦੀ ਸੰਗਤ ਦੇ ਵਿੱਚ ਜੇ ਅਸੀਂ ਰਹੀਏ ਤਾਂ ਅਸੀਂ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦੇ ਹਾਂ। ਜੈਤਸਰੀ ਮਹਿਲਾ ਪੰਜਵਾਂ। ਗੋਬਿੰਦ ਜੀਵਨ ਪ੍ਰਾਨ ਤਨ ਰੂਪ, ਅਗਿਆਨ ਮੋਹ ਮਗਨ ਮਹਾ, ਪ੍ਰਾਣੀ ਅੰਧਿਆਰੇ ਮਹਿ ਦੀਪ ਰਹਾਉ। ਹੇ ਗੋਬਿੰਦ, ਤੂੰ ਅਸਾਂ ਜੀਵਾਂ ਦੀ ਜ਼ਿੰਦਗੀ ਹੈ, ਪ੍ਰਾਣ ਹੈ, ਧਨ ਹੈ, ਸੁਹਜ ਹੈ। ਇਹ ਸਾਰੀਆਂ ਚੀਜ਼ਾਂ ਮਨੁੱਖ ਦੇ ਪਾਸ ਹਨ, ਪਰ ਸਮਝਣ ਵਾਲੀ ਗੱਲ ਇਹ ਹੈ ਕਿ ਇਹ ਸਾਰੀਆਂ ਹੀ ਉਸ ਪਰਮਾਤਮਾ ਦੀਆਂ ਬਖਸ਼ੀਆਂ ਹੋਈਆਂ ਨੇ, ਅਸੀਂ ਆਪਦੇ ਵੱਲੋਂ ਨਹੀਂ ਪੈਦਾ ਕੀਤੀਆਂ। ਜੀਵ ਆਤਮਿਕ ਜੀਵਨ ਵੱਲੋਂ ਬੇਸਮਝੀ ਦੇ ਵਿੱਚ ਬਹੁਤ ਡੁੱਬੇ ਰਹਿੰਦੇ ਆ ਤੇ ਇਸ ਹਨੇਰੇ ਦੇ ਵਿੱਚ ਤੂੰ ਜੀਵਾਂ ਦੇ ਲਈ ਦੀਵਾ ਹੈ। ਸਫਲ ਦਰਸ਼ਨ ਤੁਮਰਾ ਪ੍ਰਭ ਪ੍ਰੀਤਮ, ਚਰਨ ਕਮਲ ਅਨੂਪ। ਅਨਿਕ ਬਾਰ ਕਰੋ ਤਿਹ ਬੰਦਨ, ਮਨ ਹੈ ਚੁਰਾਵੋ ਧੂਪ।
ਹੇ ਪ੍ਰੀਤਮ ਪ੍ਰਭੂ, ਤੇਰਾ ਦਰਸ਼ਨ ਜੀਵਨ ਮਨੋਰਥ ਨੂੰ ਪੂਰਾ ਕਰਨ ਵਾਲਾ ਹੈ। ਤੇਰੇ ਸੋਹਣੇ ਚਰਨ ਬੇਮਿਸਾਲ ਹਨ। ਮੈਂ ਤੇਰੇ ਇਹਨਾਂ ਚਰਨਾਂ ਉੱਤੇ ਅਨੇਕਾਂ ਵਾਰੀ ਨਮਸਕਾਰ ਕਰਦਾ ਹਾਂ। ਆਪਣਾ ਮਨ ਹੀ ਤੇਰੇ ਚਰਨਾਂ ਅੱਗੇ ਭੇਟਾ ਧਰਦਾ ਹਾਂ ਤੇ ਇਹੀ ਧੂਪ ਅਰਪਣ ਕਰਦਾ ਹਾਂ। ਹਾਰ ਪਰਿਓ ਤੁਮਰੈ ਪ੍ਰਭ ਦੁਆਰੈ, ਦ੍ਰਿੜ ਕਰ ਗਹੀ ਤੁਮਾਰੀ ਲੂਕ। ਕਾਢ ਲੇਹੋ ਨਾਨਕ ਆਪਣੇ ਕੋ, ਸੰਸਾਰ ਪਾਵਕ ਕੇ ਕੂਪ। ਹੇ ਪ੍ਰਭੂ, ਹੋਰ ਆਸਰਿਆਂ ਵੱਲੋਂ ਥੱਕ ਕੇ ਮੈਂ ਤੇਰੇ ਦਰ ਤੇ ਆ ਡਿੱਗਾ ਹਾਂ। ਮੈਂ ਤੇਰੀ ਓਟ ਪੱਕੀ ਕਰਕੇ ਫੜ ਲਈ ਹੈ। ਸੰਸਾਰ ਸਮੁੰਦਰ ਦੇ ਖੂਹ ਵਿੱਚੋਂ ਆਪਣੇ ਦਾਸ ਨਾਨਕ ਨੂੰ ਕੱਢ ਲੈ। ਹੇ ਪ੍ਰਮਾਤਮਾ, ਇਹੀ ਤੇਰੇ ਅੱਗੇ ਮੇਰੀ ਅਰਦਾਸ ਬੇਨਤੀ ਹੈ। ਜੈਤਸਰੀ ਮਹਿਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕਉ ਸਭ ਰਸਨਾ, ਦੀਜਹਿ ਪ੍ਰਾਨ ਅਕੋਰ। ਰਹਾਉ। ਹੇ ਭਾਈ, ਜੇ ਕੋਈ ਮਨੁੱਖ ਮੈਨੂੰ ਪ੍ਰਮਾਤਮਾ ਦੇ ਚਰਨਾਂ ਨਾਲ ਜੋੜ ਦੇਵੇ ਤਾਂ ਮੈਂ ਉਸ ਮਨੁੱਖ ਦੇ ਚਰਨ ਫੜ ਲਵਾਂ। ਮੈਂ ਜੀਭ ਦੇ ਨਾਲ ਉਹਦੇ ਧੰਨਵਾਦ ਦੇ ਮਿੱਠੇ ਬੋਲ ਬੋਲਾਂ। ਮੇਰੇ ਇਹ ਪ੍ਰਾਣ ਉਸ ਅੱਗੇ ਭੇਟਾ ਦੇ ਤੌਰ ਤੇ ਵੀ ਦੇ ਦਿੱਤੇ ਜਾਣ, ਇਹ ਵੀ ਮੇਰੀ ਇੱਛਾ ਹੋਵੇਗੀ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸ਼ੁੱਧਾ ਸੰਜੋਰ। ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਹੇ ਭਾਈ, ਕੋਈ ਵਿਰਲਾ ਮਨੁੱਖ ਪ੍ਰਮਾਤਮਾ ਦੀ ਕਿਰਪਾ ਨਾਲ ਆਪਣੇ ਮਨ ਨੂੰ, ਸਰੀਰ ਨੂੰ ਪਵਿੱਤਰ ਕਿਆਰਾ ਬਣਾਉਂਦਾ ਹੈ ਤੇ ਉਸ ਵਿੱਚ ਪ੍ਰਭੂ ਦਾ ਨਾਮ ਜਲ ਚੰਗੀ ਤਰ੍ਹਾਂ ਸਿੰਜਦਾ ਹੈ ਤੇ ਵੱਡੀ ਮੋਹਣੀ ਮਾਇਆ ਨਾਲੋਂ ਸੰਬੰਧ ਤੋੜ ਕੇ ਇਸ ਨਾਮ ਰਸ ਦੇ ਵਿੱਚ ਮਸਤ ਰਹਿੰਦਾ ਹੈ। ਉਹ ਖੁਸ਼ ਹੋਣ ਦੇ ਲਈ, ਆਨੰਦਿਤ ਹੋਣ ਦੇ ਲਈ ਦੁਨਿਆਵੀ ਪ੍ਰਾਪਤੀਆਂ ਦੀ ਇੱਛਾ ਨਹੀਂ ਕਰਦਾ। ਉਹ ਪਰਮਾਤਮਾ ਦਾ ਨਾਮ ਜਪ ਕੇ ਹੀ ਆਨੰਦਿਤ ਰਹਿੰਦਾ ਹੈ। ਪਰਮਾਤਮਾ ਦੀ ਰਜ਼ਾ ਦਾ ਧਿਆਨ ਧਰ ਕੇ ਹੀ ਆਨੰਦਿਤ ਰਹਿੰਦਾ ਹੈ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਹੇ ਦੀਨਾਂ ਦੇ ਦੁੱਖ ਨਾਸ ਕਰਨ ਵਾਲੇ, ਮੈਂ ਤੇਰੀ ਸ਼ਰਨ ਆਇਆ ਹਾਂ। ਮੈਂ ਤੇਰਾ ਹੀ ਆਸਰਾ ਆਪਣੇ ਮਨ ਵਿੱਚ ਚਿਤਾਰਦਾ ਰਹਿੰਦਾ ਹਾਂ। ਹੇ ਪ੍ਰਭੂ, ਮੈਂ ਨਾਨਕ ਦੇ ਮਾਇਆ ਵਾਲੇ ਬੰਧਨ ਛੁਡਾ ਕੇ ਮੈਨੂੰ ਆਪਣੇ ਨਾਮ ਦਾ ਸਿਮਰਨ ਦੇ, ਮੈਨੂੰ ਵਿਕਾਰਾਂ ਦੇ ਟਾਕਰੇ ਤੇ ਨਿਰਭੈਤਾ ਵਾਲੀ ਅਵਸਥਾ ਬਖਸ਼। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਇੱਕਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਅੰਗ ਦੀ ਗੁਰਬਾਣੀ ਦੇ ਰਾਹੀਂ ਆਪਾਂ ਮਨੁੱਖ ਦੀਆਂ ਚਤੁਰਾਈਆਂ, ਸਿਆਣਪਾਂ ਵਾਲੀ ਬਿਰਤੀ ਬਾਰੇ ਜਾਣਿਆ ਤੇ ਕਿਵੇਂ ਇਹ ਬਿਰਤੀ ਚਿੰਤਾ ਉਤਪੰਨ ਕਰਦੀ ਹੈ, ਇਹ ਗੱਲ ਅਸੀਂ ਸਮਝੀ। ਮਾਇਕ ਮੋਹ ਦੇ ਵਿੱਚੋਂ ਉਪਜੀ ਹੋਈ ਆਤਮਿਕ ਅਵਸਥਾ ਤੇ ਪ੍ਰਮਾਤਮਾ ਦੀ ਰਜ਼ਾ ਨੂੰ ਕਬੂਲ ਕਰਕੇ ਉਪਜੀ ਹੋਈ ਆਤਮਿਕ ਅਵਸਥਾ, ਇਹਨਾਂ ਦੋਹਾਂ ਦੇ ਵਿਚਲਾ ਫਰਕ ਵੀ ਸਮਝਿਆ ਤੇ ਇਹ ਜਾਣਿਆ ਕਿ ਜਿਹੜੀ ਉੱਤਮ ਆਤਮਿਕ ਅਵਸਥਾ ਪ੍ਰਮਾਤਮਾ ਦੇ ਨਾਲ ਸਾਂਝ ਬਣਨ ਤੇ ਬਣ ਜਾਂਦੀ ਹੈ, ਉਹ ਕਦੇ ਬੁੱਢੀ ਨਹੀਂ ਹੁੰਦੀ। ਭਾਵ ਕਿ ਇੱਕ ਵਾਰ ਜੇ ਤੁਹਾਡੀ ਉਹ ਆਤਮਿਕ ਅਵਸਥਾ ਬਣ ਗਈ ਤਾਂ ਫਿਰ ਸਦਾ ਹੀ ਉਹ ਆਤਮਿਕ ਅਵਸਥਾ ਤੁਹਾਡੀ ਬਣੀ ਰਹਿੰਦੀ ਹੈ। ਦੁਨਿਆਵੀ ਖੁਸ਼ੀਆਂ ਦੇ ਵਿੱਚੋਂ, ਮਾਇਕ ਖੁਸ਼ੀਆਂ ਦੇ ਵਿੱਚੋਂ ਬਣੀਆਂ ਆਨੰਦਿਤ ਅਵਸਥਾਵਾਂ ਵਾਂਗ ਨਹੀਂ ਕਿ ਅਗਲੇ ਹੀ ਪਲ ਖਤਮ ਹੋ ਜਾਵੇ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਕਰਦੇ ਹਾਂ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।